ਪੰਜਾਬ ਦੇ ਗੁਰਦਾਸਪੁਰ ਵਿੱਚ ਸਾਈਬਰ ਅਪਰਾਧੀਆਂ ਨੇ ਇੱਕ ਸੇਵਾ ਮੁਕਤ ਬੈਂਕ ਅਧਿਕਾਰੀ ਦੇ ਦੋ ਖਾਤਿਆਂ ਵਿੱਚੋਂ ਸਿਮ ਅਦਲਾ ਬਦਲੀ ਕਰਕੇ 10.68 ਲੱਖ ਰੁਪਏ ਕਢਵਾ ਲਏ। ਗੁਰਦਾਸਪੁਰ ਦੇ Improvement Trust Colony scheme number 5 ਵਿੱਚ ਰਹਿਣ ਵਾਲੇ ਪੰਜਾਬ ਨੈਸ਼ਨਲ ਬੈਂਕ ਦੇ ਸੇਵਾ ਮੁਕਤ ਸੀਨੀਅਰ ਸਿਟੀਜ਼ਨ ਹੀਰਾ ਲਾਲ ਅਗਰਵਾਲ ਨੇ ਦੱਸਿਆ ਕਿ 31 ਜੁਲਾਈ ਨੂੰ ਸ਼ਾਮ 4:40 ਤੇ ਉਹਨਾਂ ਨੂੰ ਕਿਸੇ ਅਣਪਛਾਤੇ ਮੋਬਾਈਲ ਨੰਬਰ ਤੋਂ ਕ੍ਰੈਡਿਟ ਕਾਰਡ ਰੱਦ ਕਰਨ ਦਾ WhatsApp ਸੁਨੇਹਾ ਮਿਲਿਆ, ਜਦਕਿ ਉਹਨਾਂ ਦੇ ਨਾਂ ਤੇ ਕੋਈ ਕ੍ਰੈਡਿਟ ਕਾਰਡ ਹੀ ਨਹੀਂ ਸੀ। ਮੈਸੇਜ ਪੜ੍ਹਨ ਦੇ ਕੁਝ ਸਮੇਂ ਬਾਅਦ ਉਹਨਾਂ ਦਾ ਮੋਬਾਈਲ ਨੈਟਵਰਕ ਡਾਊਨ ਹੋ ਗਿਆ ਅਤੇ ਮੋਬਾਈਲ ਦੀ ਸਿਮ ਨੇ ਕੰਮ ਕਰਨਾ ਬੰਦ ਕਰ ਦਿੱਤਾ। 3 ਅਗਸਤ ਨੂੰ PNB app ਨੂੰ ਦੁਬਾਰਾ ਡਾਊਨਲੋਡ ਕਰਨ ਤੋਂ ਬਾਅਦ ਜਦੋਂ ਉਸਨੇ ਆਪਣੇ ਖਾਤੇ ਦਾ ਬੈਲੈਂਸ ਚੈੱਕ ਕੀਤਾ ਤਾਂ ਜ਼ੀਰੋ ਬੈਲੈਂਸ ਦੇਖ ਕੇ ਹੈਰਾਨ ਰਹਿ ਗਿਆ, ਜਿਸ ਤੋਂ ਬਾਅਦ ਉਸ ਨੂੰ ਸਾਈਬਰ ਠੱਗੀ ਦਾ ਅਹਿਸਾਸ ਹੋਇਆ ਅਤੇ ਉਸਨੇ ਸਾਈਬਰ ਕ੍ਰਾਈਮ ਸੈੱਲ ਕੋਲ ਜਾ ਕੇ ਧੋਖਾਧੜੀ ਦੀ ਸ਼ਿਕਾਇਤ ਦਰਜ ਕਰਵਾਈ।
31 ਜੁਲਾਈ ਨੂੰ ਮੇਰਾ ਅਕਾਊਂਟ ਜਿਹੜਾ ਉਹ ਬੰਦ ਹੋ ਗਿਆ ਕੋਈ ਸ਼ਾਮ ਨੂੰ 4, 4:30 ਵਜੇ। ਮੈਂ ਕੋਸ਼ਿਸ਼ ਕੀਤੀ ਵੀ ਅਕਾਊਂਟ, ਮੈਂ ਇਨਕੁਆਇਰੀ ਕਰਨ ਡਿਆ ਸੀ ਵੀ ਮੇਰਾ ਅਕਾਊਂਟ ਕਿਉਂ ਬੰਦ ਹੋਇਆ ਜਾਂ ਮੇਰੀ ਸਿਮ ਕਿਉਂ ਬੰਦ ਹੋਈ ਆ, ਲੇਕਿਨ ਇਹਦੇ ਬਾਰੇ ਮੈਂ ਨਹੀਂ ਸਮਝ ਸਕਿਆ ਵੀ ਮੇਰੀ ਸਿਮ ਕਿਉਂ ਬੰਦ ਹੋਈ ਹੈ। ਇਹ ਸੋਚਦਾ ਰਿਹਾ ਕਿ ਸ਼ਾਇਦ ਸਿਮ ਬੰਦ ਹੋਈ ਹੈ।
ਅਕਾਊਂਟ ਬੰਦ ਹੋਇਆ ਕਿ ਸਿਮ ਬੰਦ।
ਇਹ ਸੋਚਦਾ ਰਿਹਾ ਵੀ ਸ਼ਾਇਦ ਨੈਟਵਰਕ ਦੀ ਪ੍ਰੋਬਲਮ ਆ ਜਾਂ ਕੋਈ ਇੰਟਰਨਲ ਕੋਈ ਕੰਪਨੀ ਦੀ ਪ੍ਰੋਬਲਮ ਆ ਜਿਹਦੇ ਨਾਲ ਮੇਰੀ ਸਿਮ ਬੰਦ ਹੋਈ ਆ। ਏਅਰਟੈਲ ਦੇ ਆਫਿਸ ਮੰਡੀ ਵਾਲੇ 'ਚ ਗਿਆ ਵਾਂ, ਉਹਨਾਂ ਨੂੰ ਮੈਂ ਕਿਹਾ ਮੇਰਾ ਚੈੱਕ ਕਰੋ, ਮੇਰੀ ਸਿਮ ਜਿਹੜੀ ਆ ਉਹ ਕਿਉਂ ਨਹੀਂ ਚੱਲਦੀ ਪਈ। ਉਹ ਕਹਿੰਦੇ ਜੀ ਸਿਮ ਤੁਹਾਡੀ ਬੰਦ ਹੋ ਗਈ ਆ, ਪਤਾ ਨਹੀਂ ਕਾਰਨ ਨਹੀਂ ਪਤਾ ਕਿਉਂ ਬੰਦ ਹੋਈ ਆ, ਲੇਕਿਨ ਤੁਹਾਡੀ ਸਿਮ ਆਪਣਾ ਤੁਸੀਂ ਆਧਾਰ ਕਾਰਡ ਦਿਓ ਅਤੇ ਸਿਮ ਅੱਧੇ ਘੰਟੇ ਦੇ ਅੰਦਰ ਅੰਦਰ ਤੁਹਾਡੀ ਚਾਲੂ ਹੋ ਜਾਏਗੀ। ਲੇਕਿਨ ਮੇਰੀ ਐਪ ਜਿਹੜੀ ਉਹ ਚੱਲਦੀ ਨਹੀਂ ਪਈ, ਦੁਬਾਰਾ ਡਾਊਨਲੋਡ ਕਰ ਲਓ। ਅਤੇ ਦੇਖਿਆ ਮੈਂ ਇੰਸਟਾਲ ਕਰਕੇ, ਸਭ ਤੋਂ ਪਹਿਲਾਂ ਮੈਂ ਆਪਣਾ ਅਕਾਊਂਟ ਚੈੱਕ ਕੀਤਾ। ਮੈਂ ਦੇਖਿਆ ਤਾਂ ਮੇਰੇ ਅਕਾਊਂਟ 'ਚ 68,000 ਰੁਪਈਆ ਡੈਬਿਟ ਹੋ ਚੁੱਕਾ ਸੀ। ਦੂਸਰਾ ਅਕਾਊਂਟ ਮੇਰਾ ਓਡੀ ਲਿਮਟ ਸੀਗੀ, ਮੇਰੀ 10 ਲੱਖ ਦੀ ਲਿਮਟ ਜਿਹੜੀ ਆ ਉਹ ਫੁੱਲੀ ਐਗਜ਼ਾਸਟ ਹੋ ਗਈ ਸੀ, ਸਾਰੇ ਪੈਸੇ ਉਹਦੇ 'ਚੋਂ ਵੀ ਨਿਕਲ ਚੁੱਕੇ ਦੇ ਸੀ।
Zero balance.
ਚਾਰ ਟ੍ਰਾਂਜੈਕਸ਼ਨਾਂ ਸੀ ਜਿਹਦੇ 'ਚ ਕੋਈ ਵੀ ਪੈਸਾ ਨਹੀਂ ਰਿਹਾ ਦਾ ਸੀ। ਔਨਲਾਈਨ ਕੰਪਲੇਂਟ ਮੈਂ ਕਰਦਾ ਰਿਹਾ, ਮੈਨੂੰ ਉੱਥੇ 3-4 ਘੰਟੇ ਲੱਗੇ, ਲੇਕਿਨ ਮੇਰੀ ਜਿਹੜੀ ਕੰਪਲੇਂਟ ਉਹ ਮੈਚੁਰ ਨਹੀਂ ਹੋਈ, ਕਾਰਨ ਕਿ ਉਹ ਨੈਟਵਰਕ ਨਹੀਂ ਹੈਗਾ। ਜਿਹੜਾ ਸੇਵਿੰਗ ਅਕਾਊਂਟ ਮੇਰਾ ਪੈਨਸ਼ਨ ਅਕਾਊਂਟ ਸੀਗਾ।
ਨਹੀਂ ਨਹੀਂ, ਜਿਹਦੇ 'ਚ ਪੈਸੇ ਗਏ ਆ ਉਹ ਕਿੱਥੋਂ ਦੇ ਅਕਾਊਂਟ ਹੈ?
ਔਰ ਮੈਂ ਦੱਸਦਾ ਜੀ, 10,68,000 'ਚ ਅੱਠ ਟ੍ਰਾਂਜੈਕਸ਼ਨਾਂ ਹੋਈਆਂ ਵਾ, ਜਿਨ੍ਹਾਂ ਦੇ ਵਿੱਚੋਂ ਉਹ ਦਮੋਹ MP ਦੇ ਵਿੱਚ IDBI bank ਆ, ਉੱਥੇ 2.5 ਲੱਖ ਰੁਪਈਆ ਗਿਆ ਜੀ। 2 ਲੱਖ ਦੀ ਇੱਕ ਐਂਟਰੀ ਆ, 50,000 ਦੀ ਇੱਕ ਐਂਟਰੀ ਆ। ਉਹ ਉੱਥੇ IDBI bank 'ਚ। ਦੋ ਐਂਟਰੀਆਂ ਜਿਹੜੀਆਂ ਵਾ, ਉਹ ਕੈਨਰਾ ਬੈਂਕ ਕੈਲਕਟੇ ਦੀਆਂ ਵਾ ਔਰ ਇੱਕ entry Union Bank of India Calcutta ਦੀ ਆ। ਮੈਨੂੰ ਕੋਈ ਵੀ OTP ਜਾਂ ਕੋਈ ਮੈਸੇਜ ਇਸ ਬਾਰੇ ਬੈਂਕ ਕੋਲੋਂ ਨਹੀਂ ਆਇਆ ਕਿ ਤੁਹਾਡੇ ਪੈਸੇ ਜਾ ਰਹੇ ਆ ਜਾਂ ਪੈਸੇ ਤੁਹਾਡੇ ਇਹ ਟ੍ਰਾਂਜੈਕਸ਼ਨ ਤੁਹਾਡੀ ਹੋ ਰਹੀ ਆ। ਇਹਦੇ ਬਾਰੇ ਮੈਨੂੰ ਕੋਈ ਨੌਲੇਜ ਨਹੀਂ, ਮੇਰੇ ਕੋਲ ਕੋਈ ਮੈਸੇਜ ਨਹੀਂ ਆਇਆ, ਜਿਹਦੇ 'ਚ ਮੈਨੂੰ ਇਹ ਸ਼ੱਕ ਹੁੰਦਾ ਵਾ, ਹੋ ਸਕਦਾ ਇਹਦੇ 'ਚ ਬੈਂਕ ਦੀ ਵੀ ਕਿਤੇ ਨਾ ਕਿਤੇ ਇਨਵੋਲਵਮੈਂਟ ਹੈਗੀ ਆ।